ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨ- ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ। ਇਹ ਮਨੋਰੰਜਨ
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ ਲਈ ਬਣਾ ਰਹੇ ਹਾਂ।
ਤੇ ਸਵਾਦ ਲੈਣ ਲਈ ਬਣਾ ਰਹੇ ਹਾਂ।
ਬੰਤ ਵੇ ਦਿਸਿਆ ਹੀ ਨਹੀਂ ਤੂੰ ਦੋ ਤਿੰਨ ਮਹੀਨੇ, ਕਿੱਧਰ ਗਾਇਬ ਹੋ ਗਿਆ ਸੀ ਬਾਈ ਓਏ?
ਉਹ ਮੈਂ ਤਾਂ ਯਾਰ ਦੁਕਾਨ ਜੀ ਕਰ ਲਈ ਸੀ ਵੈਲਡਿੰਗ ਦੀ।
ਵੈਲਡਿੰਗ ਦੀ?
ਹਾਂ।
ਅੱਛਾ।
ਹੋਰ ਮੈਂ ਕਿਹਾ ਵਿਹਲੇ ਕਰ ਕੀ ਕਰਗੇ ਫਿਰ।
ਫਿਰ ਵਾਹਵਾ ਕਮਾਈ ਕਮਾਈ ਕਰ ਲਈ ਬਾਈ ਓਏ।
ਕਮਾਈ ਤਾਂ ਭਰਾਵਾ ਕਿਹੜੀ, ਘਾਟਾ ਪੈ ਗਿਆ, ਬੰਦਾ ਰੱਖਿਆ ਸੀ।
ਅੱਛਾ।
ਉਹ ਬੰਦਾ ਸੀਗਾ ਅਮਲੀ।
ਅੱਛਾ।
ਉਹ ਕੀ ਦੁਕਾਨ ਨਹੀਂ ਖੋਲਦਾ ਇਸ ਟਾਈਮ ਤੇ, ਹੋਰ ਨਹੀਂ ਅਗਲਾ ਗਾਹਕ ਉਡੀਕ ਕੇ ਮੁੜ ਜਾਂਦਾ ਸੀ।
ਹਾਂ, ਵੀ ਜੋ ਵੇਲੇ ਸਿਰ ਜਾਣਾ ਹੀ ਨਹੀਂ ਦੁਕਾਨ ਤੇ।
ਹੋਰ ਭੈਣ ਦਿਆ ਦਾ ਵੈਲਡਿੰਗ ਸੈੱਟ ਲਿਆ ਸੀ ਪੰਦਰਾਂ ਹਜ਼ਾਰ ਦਾ, ਉਹ ਮਚਾਤਾ।
ਅੱਛਾ।
ਹੋਰ ਉਧਰ ਦੁਕਾਨ ਦਾ ਕਿਰਾਇਆ।
ਫੇਰ ਤਾਂ ਔਖਾ ਹੀ ਹੋ ਗਿਆ।
ਹੋਰ ਮੈਂ ਤਾਂ ਸਮਾਂ ਤੀਹ ਚਾਲੀ ਹਜ਼ਾਰ ਸਿਰ ਪੈ ਗਿਆ, ਫਿਰ ਮੈਂ ਤਾਂ ਵੇਚਤਾ ਸਾਰਾ ਸਮਾਨ।
ਅੱਛਾ।
ਹੋਰ ਫਿਰ ਹੁਣ ਕੀ ਕਰ ਗਿਆ, ਆਪ ਨੂੰ ਜੋ ਕੰਮ ਨਹੀਂ ਆਉਂਦਾ।
ਹਾਂ, ਕੰਮ ਨੀ।
ਬੰਦਾ ਕੋਈ ਰਹਿੰਦਾ ਨਹੀਂ।
ਫਿਰ ਐਵੇਂ ਹੀ ਚਿੱਟੇ ਟੋਰੇ ਬੰਨੀ ਫਿਰਦਾ, ਕੁੜਤੇ ਪਾਈ ਫਿਰਦਾ।
ਤੂੰ ਕੰਜ ਦਾ ਕੱਪੜੇ ਦਾ ਪਾਉਣੀ ਵਾਲੇ ਉਹੀ ਗੱਲ ਆ।
ਜਾਣ ਕੇ ਲੋਕਾਂ ਦੇ ਪ੍ਰੈਸ਼ਰ ਬਣਾਉਣਾ।
ਇਹ ਕਾਹਦਾ ਪ੍ਰੈਸ਼ਰ ਹੈ?
ਵੀ ਚੰਗੇ ਚਿੱਟੇ ਪਾ ਕੇ ਰੋਹ ਬਣ ਜਾਂਦਾਗਾ।
ਉਹ ਲੈ ਕੰਜਰ ਦਾ ਕੱਪੜੇ ਦਾ ਪਾਉਣੀ, ਤੇਰੀਆਂ ਤਾਂ ਉਹੀ ਪੁੱਠੀਆਂ ਗੱਲਾਂ ਯਾਰ ਗੁਰਦਿਆਲ।
ਹਾਂ।
ਉਹ ਮੈਂ ਤਾਂ ਇੱਕ ਭੈਣ ਦੇ ਯਾਰ ਦਾ ਉਹ ਏਸੀ ਆ ਲੈ ਲਿਆ ਕਿਸ਼ਤਾਂ ਤੇ।
ਅੱਛਾ।
ਉਹ ਪੰਗਾ ਹੀ ਆ ਯਾਰ, ਉਹ ਤਾਂ ਦੋ ਮਹੀਨੇ ਤੋਂ ਆਏ, ਮਹੀਨੇ ਤੋਂ ਆਈ ਰਹਿੰਦੀ ਆ ਕਿਸ਼ਤ ਜੀ।
ਤੇ ਹੋਰ ਬੜਾ ਪੰਗਾ, ਉਹ ਨਾ ਪੰਗਾ ਲਵੇ।
ਜੀ ਯਾਰ ਇੱਕ ਗੱਲ ਹੋਰ ਦੱਸੀ।
ਹਾਂ।
ਤੇ ਨਾ ਭਰ ਗਏ ਉਹ ਆਪਣਾ ਕੀ ਕਰ ਦੇਣਗੇ?
ਏਸੀ ਉਹ ਆਧਾਰ ਕਾਰਡ ਲਿਆਊ ਤੇਰਾ।
ਤੇ ਫਿਰ ਆਧਾਰ ਕਾਰਡ ਤੇ ਕੀ ਕਰ ਦੇਣਗੇ?
ਨਾ ਬਾਈ, ਉਹ ਆਨਲਾਈਨ ਹੁੰਦਾ, ਤੂੰ ਕੱਲ ਨੂੰ ਜ਼ਮੀਨ ਨਾ ਕਰਾਉਣੀ ਹੋਰ ਉਹ ਵੀ ਤਾਂ ਅੱਗੇ ਬੋਲੂ ਲਾਉਣਾ।
ਲਾਉਣ ਨੂੰ ਭਾਈ ਨੂੰ ਦੀ ਉਹ ਵੀਹ ਤੀਹ ਲੱਖ ਦਾ ਲਾਉਣਾ ਹੈ।
ਪਰ ਤੂੰ ਕਿਹੜਾ ਜਵਾਕਾਂ ਨਾ ਕਰਾਉਣੀ ਆ।
ਦਸ ਹਜ਼ਾਰ ਮੈਂ ਭਰਤਾ, ਚਾਲੀ ਹਜ਼ਾਰ ਦਾ ਹੈਗਾ ਉਹ।
ਤੇ ਫਿਰ ਜਾਂ ਤਾਂ ਹੀ ਕਰ, ਪੰਜ ਚਾਰ ਲੱਖ ਰੁਪਈਆ ਲੈ ਉੱਤੇ, ਤੀਹ ਚਾਲੀ ਹਜ਼ਾਰ ਦਾ ਕੀ ਮੁੱਕਰੇਗਾ।
ਹੂੰ। ਉਹ ਤੇ ਦੇ ਦੇਣਗੇ ਇੰਨੇ ਪੈਸੇ?
ਬਰਾਬਰ ਕਿ ਕਿਰਾਇਆ ਤਾਂ ਤੂੰ ਲਾ ਨਾ ਲਵੇ ਭਰ ਦੇ।
ਅੱਛਾ।
ਉਹਨਾਂ ਨੂੰ ਐ ਹੋ ਜੂਵੇ ਕਿਸ਼ਤ ਸਹੀ ਟਾਈਮ ਭਰੀ ਜਾਂਦਾ।
ਉਹ ਵੱਡੀ ਮਾਰ ਮਾਰ ਗਏ।
ਤੇ ਮੁੜ ਕੇ ਉਹ ਵੱਡਾ ਲਾਉਂਦੇ ਰਹਿੰਦੇ ਆ।
ਇਹ ਵੀ ਤੇਰੀ ਗੱਲ ਸਿਆਣੀ ਹੈ।
ਤੇ ਫਿਰ ਪੰਜ ਚਾਰ ਹਜ਼ਾਰ ਦੀ ਠੱਗੀ ਮਾਰੀ।
ਪੰਜ ਚਾਰ ਹਜ਼ਾਰ ਦੀ?
ਆ ਪੰਜ ਚਾਰ ਲੱਖ ਦੀ।
ਅੱਛਾ, ਪੰਜ ਚਾਰ ਲੱਖ ਦੀ। ਹਾਂ, ਫਿਰ ਕੋਈ ਬਣਤਾ ਜਾਵੇ, ਬੇਇੱਜ਼ਤੀ ਵੀ ਕਰਾਉਣੀ ਹੈ।
ਹਾਂ, ਵਿੱਚ ਸਹਾਰਾ ਤਾਂ ਭਾਈ ਮੈਂ ਲਵਾ ਦੂੰ, ਜੇ ਕੋਈ ਲੱਖ ਰੁਪਇਆ ਵਿੱਚ ਮੈਨੂੰ ਦੇ ਦੇਗਾ ਤਾਂ।
ਉਹ ਤੇਰੀ ਭੈਣ ਚੋਦੀ ਹੈ, ਤੈਨੂੰ ਲੱਖ ਰੁਪਇਆ ਦੇ ਦਿਆਂ?
ਤੇ ਮੈਂ ਫਿਰ ਸਹਾਰਾ ਨਹੀਂ ਲਵਾਉ? ਹਾਂ, ਤੇ ਨਾਰਾ ਨਹੀਂ ਮਰਵਾ।
ਕਾਹਦਾ ਸਹਾਰਾ ਲਵਾਏਗਾ?
ਤੇ ਮੈਂ ਤੈਨੂੰ ਪੰਚਾਇਤ ਚੋਂ ਨਹੀਂ ਲਿਆਉਂ ਤੇ ਥਾਣੇ ਵਾਲ ਗਿਆ ਮੈਂ ਛਡਾ ਕੇ ਨਹੀਂ ਲਿਆਉ ਤੈਨੂੰ।
ਤੂੰ ਮੈਨੂੰ ਕੋਈ ਜਾਣਦਾ ਨਹੀਂ। ਵਾਹ ਓਏ ਤੇਰੇ।
ਹਾਂ, ਸੋਡੇ ਵਾਲਾ ਦਾਰੂ ਨਾਲ ਡੱਕ ਲੈਂਦਾ, ਸੁਰਤ ਨਹੀਂ ਰਹਿੰਦੀ, ਸੰਭਾਲ ਨਹੀਂ ਰਹਿੰਦੀ।
ਅੱਛਾ, ਮੈਨੂੰ ਕੋਈ ਜਾਣਦਾ ਨਹੀਂ।
ਹਾਂ, ਤੇ ਅੰਦਰ ਝਾਕੀ ਜਾਵੇਂਗਾ ਬੈਠਾ।
ਕਾਹਦੇ ਨਾਲ ਅਗਲੇ ਨੇ ਕੋਈ ਸਰੂ- ਸਬੂਤ ਹੀ ਨੀ ਉਹਨਾਂ ਕੋਲ, ਕਾਹਦੇ ਨਾਲ ਲੈ ਜਾਣਗੇ ਅੰਦਰ?
ਹਾਂ, ਅਗਲੇ ਕੋਈ ਕਾਗਜ਼ ਪੱਤਰ ਤੇ ਸਾਈਨ ਕਰਾਉਂਦੇ ਆ।
ਆਹ ਕਰਾਉਂਦੇ ਆ ਸੈਣ।
ਐਵੇਂ ਨਾ ਫਾਜੀ ਕੱਲਾ ਉੱਥੇ।
ਵੀਹ ਬੰਦੇ ਮੁੱਕਰੇ ਉਹਨਾਂ ਦੇ ਪੈਸੇ।
ਹਾਂ, ਮੁੱਕਰੇ ਆ ਵੀਹ ਬੰਦੇ।
ਕੋਈ ਨੀ, ਤੂੰ ਨਾ ਜਾਈ, ਮੈਂ ਆਪੇ ਛ- ਛੁੱਟ ਆਊਂਗਾ।
ਉਹ ਮੈਨੂੰ ਫੇਰ ਐ ਰਹਿੰਦਾ ਵੀ ਇਕੱਠੇ ਬਹਿਨੀ ਉੱਠਦੇ ਆ, ਹੋਰ ਤਾਂ ਕੋਈ ਨਹੀਂ।
ਅੱਛਾ।
ਹਾਂ, ਮੈਨੂੰ ਫੇਰ ਵੀ ਤੇਰਾ ਹੇਜ ਆਉਂਦਾ।
ਕੋਈ ਨੀ, ਕੋਈ ਨੀ।
ਹਾਂ, ਕੋਈ ਨਹੀਂ, ਤੂੰ ਤਾਂ ਕਹਿਦਾ ਕੋਈ ਨਹੀਂ।
ਦਾਲ ਪਤਾ ਕਾਹਦੀ ਹੁੰਦੀ ਉੱਥੇ?
ਹਾਂ।
ਮੂੰਗੀ ਦੀ ਹੁੰਦੀ ਆ, ਪਤਲੀ ਜਮਾ।
ਤੇ ਘਰੇ ਵੀ ਖਾਨੀ ਆ ਮੂੰਗੀ ਦੀ ਦਾਲ।
ਨਾ, ਉਹ ਘਰ ਵਾਲੀ ਹੋਰ ਹੁੰਦੀ ਆ, ਹੋਰ ਹੁੰਦੀ ਆ।
ਹਾਂ, ਮੂੰਗੀ ਦੀ ਦਾਲ ਨੂੰ ਭੈਣ ਦੀ ਕਤਲ ਕਰਿਆ।
ਕਾਤਲ ਤੋਂ ਹੀ ਭੈੜਾ ਪੈਂਦਾ ਤਾਂ।
ਉਹ ਐਵੇਂ ਕਰਿਆ ਮੈਂ ਮਰੀ ਨਾ ਪਕਾਈ ਤੂੰ।
ਚਾਰ ਸੌ ਵੀਹ ਦਾ ਪਰਚਾ ਪਊ ਬਈ, ਚਾਰ ਸੌ ਵੀਹ ਦਾ।
ਆ ਕਾਹਦੇ ਨਾਲ ਪੈਜੂ ਚਾਰ ਸੌ ਵੀਹ ਦਾ?
ਉਹਨਾਂ ਚਾਰ ਸੌ ਵੀਹ ਨਹੀਂ ਕਰੇਗਾ ਤੇਰੇ ਭਣੋਗਾ ਨਾਲ।
ਆਹ ਐਵੇਂ ਭੈਣ ਜਾਈ ਨਾ ਡੱਕਿਆ ਨਸ਼ੇ ਦਾ ਸਾਲਾ।
ਨਾ ਹੁਣ ਮੈਂ ਰਾਪੀ ਨਸ਼ੇ ਦਾ ਡੱਕਿਆਂਗਾ।
ਹਾਂ, ਕਰ ਲੈ ਤੂੰ ਮੜਾਸੇ ਬੰਨੇ ਐ।
ਮਨਾਸੇ ਦਾ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ, ਮੈਂ ਤਾਂ ਬੰਨ ਲਈ।
ਹਾਂ, ਭੈਣ ਦਾ ਨਾ ਜੰਗ ਤੇ ਜਾਣਾ ਹੈ, ਪੱਗਾਂ ਵਲੇਟੀ ਫਿਰਦਾ ਹੈ।
ਮੈਨੂੰ ਬਾਜ ਹੀ ਵੱਜੀ ਬਾਈ।
ਕਾਹਦੀ ਬਾਹ ਵੱਜ ਗਈ? ਲੋਕ ਗਰਮੀ ਨਾਲ ਮਰੀ ਜਾਂਦੇ, ਬਾਹ ਵੱਜ ਗਈ।
ਹਾਂ, ਪੱਖੇ ਦੀ ਪੱਖੇ ਦੀ ਆਵਾਜ਼ ਹੀ ਵੱਜੀ ਬਾਈ, ਮੈਂ ਸਿਰ ਦੁਖਣ ਲੱਗ ਗਿਆ, ਮੈਂ ਕਿਹਾ ਚੱਲ ਮੜਾਸਾ ਬੰਨਣਾ।
ਹਾਂ, ਨਸ਼ਾ ਨਹੀਂ ਖਿੜਦਾ ਜਿੰਨਾ ਚਿਰ ਸਰੀਰ ਨੂੰ ਗਰਮੈਸ਼ ਨਾ ਆਵੇ ਸਿਰ ਨੂੰ, ਪਤਾ ਹੀ ਹੈ, ਤਾਂ ਹੀ ਮੜਾਸੇ ਵਲੇਟੀ ਜਾਂਦਾ।
ਲੈ ਤੇ ਤੈਨੂੰ ਕਹਿੰਦੇ ਤੂੰ ਤੂੰ ਕਿਹੜਾ ਨਸ਼ਾ ਖਾਣਾ, ਤੂੰ ਸਿਰ ਤੂੰ ਵੀ ਬਣੀ ਫਿਰਦਾਗਾ।
ਤੇ ਮੈਂ ਪੱਗ ਪਹਿਲੇ ਦਿਨੋਂ ਬੰਦਾ ਪੱਗ ਤਾਂ ਬੰਨਣੀ ਹੈ।
ਬੰਨੀ ਜਾਣ ਕੇ ਬੰਨ, ਲੋਕਾਂ ਦੇ ਰੋਹ ਪਾਉਂਦਾ ਮਨ।
ਹਾਂ, ਇਹ ਕਾਹਦਾ ਰੋਬ ਹੈ?
ਮੈਨੂੰ ਸਾਰਾ ਹੀ ਪਤਾ ਤੇਰਾ।
ਉਹ ਚੰਗਾ ਐ, ਐਵੇਂ ਮਾਰੀ ਨਾ ਪਕਾਈ।
ਮਾਰੀ ਜਾਂਦਾ।
ਭੈਣ ਦੇ ਲੱਕੜ ਲਵੇ ਖੜ ਕੇ ਦੇਖਦਾ ਬੰਤ ਹੋਰੀ ਕਿੱਧਰ ਟੱਪ ਗਿਆ, ਪਤਾ ਨਹੀਂ ਸਾਡੇ ਵਾਲਾ। ਇਹ ਭੈਣ ਚੋਦਾ ਹੈ ਨੀ ਕੰਮ ਦਾ, ਵਾਹਣ ਗਿਆ ਲੈ ਲਿਆ ਠੇਕੇ ਤੇ, ਭੈਣ ਦਾ ਲੰਜੋੜ ਜੰਮਾ ਗਿਆ ਨੀ ਕਰਨਾ ਆਉਂਦਾ। ਬੰਤ ਟੱਕਰ ਗਿਆ ਇੱਥੇ ਜੋ ਕਿਤੇ ਬੈਠਾ ਹੋਇਆ, ਇਹਨੂੰ ਪੁੱਛਦੇ ਆ ਭੈਣ ਦੇ ਯਾਰ ਦੇ।
ਆ ਸੋਡੇ ਵਾਲਾ ਆਉਂਦਾ ਓਏ,
ਮੰਨ ਲਓ ਰਾਹ ਬੈਠਾ
ਹੱਜ ਵਾਲਾ ਆਉਂਦਾ,
ਦੇਖ
ਕੰਜਰ ਦਾ।
ਹਾਂ ਦੇਖ।
ਭੈਣ ਦਾ ਲੰਨ ਕਿਵੇਂ ਝੂਲਦਾ ਆਉਂਦਾ, ਦੇਖ ਜਿਵੇਂ ਕਬਜੇ ਤੋਂ ਆਇਆ ਹੁੰਦਾ।
ਹਾਂ
ਇਹ
ਕਿ ਬੰਤ ਕਿਵੇਂ ਐ?
ਠੀਕ ਹੈ।
ਅੱਛੇ ਹੋਰ ਗੁਰਦਿਆਲ
ਸਾਹ ਲੈ ਨੂੰ ਪਰੌਣੇ ਨੂੰ।
ਹੈਂ
ਗੁਰਦਿਆਲ ਕਿਵੇਂ ਐ?
ਠੀਕ ਆ, ਤੇਰੇ ਵਰਗੇ ਤਾਂ ਹੈ ਨਹੀਂ ਹੁਣ।
ਠੀਕ ਹੈ। ਹਾਂ, ਬਹਿ ਜਾ ਬਹਿ ਜਾ ਇੱਥੇ।
ਐ ਕਿਵੇਂ ਇਹ ਬੈਠੇ ਇੱਥੇ ਜੇ?
ਉਹ ਸੋਬਤੀ ਬਹਿ ਗਏ।
ਨਾ ਕੋਈ ਡਰ ਨਹੀਂ ਹੈ।
ਹਾਂ, ਡਰ ਤਾਂ ਦਿਸੀ ਜਾਂਦਾ ਹੈ।
ਇੱਥੇ ਕਿਵੇਂ ਬੈਠੇ ਹੋ ਬਾਈ?
ਉਹ ਬਹਿ ਕੇ ਗੱਲਾਂ ਕਰਦੇ, ਗੁਰਦਿਆਲ ਆ ਗਿਆ ਇੱਧਰ, ਹੋਰ ਕੀ ਕਾਹਦੇ ਵਾਸਤੇ ਬੈਠੇ ਆ?
ਐ ਗੱਲਾਂ ਕਰਦੇ ਵੀ ਤੇ ਗੂਠਾ ਹੁਣ ਕਿਹੜੀ ਦਾ ਕਨਾਲ ਦਾ ਲੱਗੇ।
ਭੈਣ ਦੇ ਲੰਨ
ਹਾਂ,
ਹਾਲੇ ਕਨਾਲ ਦੇ ਕੀ ਤੁਸੀਂ ਇੱਥੇ ਡਾਂਸ ਕਰ ਰੱਖਿਆ?
ਕਾਹਦਾ ਡਾਂਸ ਕਰ ਰੱਖਿਆ ਸਾਲਾ ਡਾਂਸ ਦਾ?
ਹੂੰ ਬੰਦਾ ਘਰੇ ਟਿਕ ਜੇ, ਤੁਸੀਂ ਗਲੀਆਂ ਦਾ ਠੇਕਾ ਚੱਕ ਲਿਆ ਭੈਣ ਦੇ ਯਾਰੋ।
ਤੂੰ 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 ਨਹੀਂ ਬੰਦਾ ਘਰੇ। ਹਾਂ, ਨਾ ਤੂੰ ਠੇਕਾ ਚੱਕਿਆ ਹੈ।
ਮੈਂ ਤਾਂ ਪੱਬ ਦਾ ਆਪਦੀ ਗਲੀਆਂ ਚ ਦੇ
ਕਾਹਦੀ
ਹਾਂ ਦੇ
ਦੇ ਕਿੱਥੇ ਮਰਜੀ ਜਾਵਾਂ ਯਾਰ।
ਪਾਵਰ ਹੈ ਤੇਰੀ? ਤੇ ਫਿਰ ਅਸੀਂ ਨਹੀਂ ਜਾ ਸਕਦੇ।
ਤੁਸੀਂ ਇਹ ਸੜਕਾਂ
ਪਰੌਣੇ ਉੱਤੇ ਡਿੱਗੇਗਾ, ਉੱਥੇ ਬਹਿ ਜਾ, ਉੱਥੇ
ਹਾਂ,
ਸਰਕਾਰੂ ਥਾਂ ਤੇ ਬਿਨਾਂ ਮਤਲਬ ਬੈਠ ਨਹੀਂ ਸਕਦੇ, ਪਰ
ਬਹਿ ਜਾ,
ਓਏ ਤੂੰ ਐਵੇਂ ਪਕਾਈ ਨਾ ਮਾਇਆ।
ਬਹਿ ਜਾ। ਕਾਨੂੰਨ ਬੜੇ ਆਉਂਦੇ ਨੇ ਤਾਂ ਬੰਤ
ਕੋਨੂੰ ਤਿੰਨ ਸੌ
ਹਾਂ
ਦੇ।
ਸੱਤ ਦਾ ਪਰਚਾ ਲੱਗ ਸਕਦਾ।
ਦੇ ਭੈਣ ਦਾ ਲੰਨ ਪੀ ਕੇ ਭੁੱਖਾ।
ਹਾਂ, ਡੱਕ ਕੇ ਹੁਣ ਇਹਦੇ ਕਾਨੂੰਨ ਯਾਦ ਆਉਂਦੇ ਆ।
ਹਾਂ ਦੇ,
ਕਿਹੜਾ ਭੈਣ ਚੋਦ ਦਾਰੂ ਪੀਂਦਾ ਵਾ?
ਹੁਣ ਤਾਂ ਵਕੀਲਾਂ ਨੂੰ ਫੇਲ ਕਰਦਾ ਭੈਣ
ਜਾਂ ਹੋਰ ਕੀ ਕੀਤਾ ਹੈ?
ਮੈਂ ਤਾਂ ਦਾਰੂ ਦੀ ਧੂਈ ਨਹੀਂ ਮਾਰਦਾ ਕੀ
ਦਾ ਲੰਨ।
ਨਾ ਨਾ, ਤੂੰ ਤਾਂ ਮੂੰਹ ਤੇ ਨਹੀਂ
ਬਣਿਆ।
ਦੇ
ਧਰਦਾ।
ਹਾਂ, ਕਿਤੇ ਤੂੰ ਕਹਿੰਦਾ ਵੀ ਮੈਂ ਫਲਾਨਾ ਕਰ
ਰੱਜਾ
ਹੂੰ, ਅੱਛਾ।
ਦੂੰ ਹੈ। ਹਾਂ ਬੰਤ ਓਏ, ਗੱਲ ਸੁਣੀ ਜਰਾ
ਹਾਂ ਹਾਂ,
ਬਹਿ ਜਾ ਪਰੌਣੇ, ਉੱਤੇ ਡਿੱਗੇਗਾ।
ਨਾ ਮੇਰੀ ਗੱਲ ਬੰਤ।
ਬਾਂਹ ਫੜ ਲਾ ਓਏ।
ਓਏ ਇੱਥੇ ਬਹਿ ਜਾ ਯਾਰ।
ਬਹਿ ਜਾ ਬਾਈ, ਬਹਿ ਜਾ
ਓਏ ਬੰਤ, ਓ ਬੰਤ,
ਹਾਂ
ਬੰਤ।
ਉਹ ਇਹਨੂੰ ਪੁੜੀਆਂ ਜਿਹੀਆਂ ਗਾਲ ਦੇ, ਭੈਣ ਦਾ ਲੰਨ ਫਾਹਾ ਵੱਢਿਆ ਜੂ ਉਹਦਾ।
ਹਾਂ, ਹਟ ਜੂ ਉਹਦੇ ਨਾਲ।
ਮਤਲਬ ਵੀ ਗੱਲ ਤਾਂ ਸੁਣ ਮੇਰੀ।
ਉਹ ਦਾਰੂ ਛਡਾਉਣ ਲੱਗਾ, ਮੈਂ ਛੁਡਾ ਕੇ ਲਿਆਊਂ।
ਹਾਂ ਦੱਸ।
ਭੈਣ ਦੇ ਲੰਨ ਦੇ ਘਰ ਦੀ ਨੀ ਮੇਰੀ ਜਿਹੜੀ ਭਾਨੋ,
ਦੇ
ਹੂੰ
ਇਹ ਕਹਿੰਦੀ ਆਪਾਂ ਨੂੰ ਘਾਟਾ ਪੈ ਗਿਆ ਕਿ ਵਾਹਣ ਦਾ ਠੇਕੇ ਤੇ ਲਿਆ ਜਾਣੋ ਦੀ, ਤੇ ਮਤਲਬ ਛੇ ਕਿੱਲੇ ਮੈਂ ਠੇਕੇ ਤੇ ਲੈ ਲਿਆ ਬਹੱਤਰ ਹਜ਼ਾਰ ਨੂੰ, ਤੇ ਭਾਈ ਝੋਨਾ ਵੀ ਚੰਗਾ ਜਿਹਾ ਹੋ ਗਿਆ ਮੇਰੇ ਹਿਸਾਬ ਨਾਲ ਜਦ, ਤੇ ਰੁਪਈਏ ਭੈਣ ਦੇ ਲੰਨ ਦੇਣੇ ਆ ਗਏ ਜਦ।
ਹੂੰ, ਅੱਛਾ।
ਨਾਲੇ ਕਹਿੰਦਾ ਝੋਨਾ ਚੰਗਾ ਹੋ ਗਿਆ, ਰੁਪਈਏ ਦੇ, ਇਹ ਕੀ ਹਿਸਾਬ ਹੋਇਆ?
ਉਹੀ ਤਾਂ ਮੈਂ ਵਿਪਤਾ ਚ
ਇਹ ਤੈਨੂੰ ਹਿਸਾਬ ਚ ਨਾ ਮਾਂਜਦਾ ਹੋਵੇ
ਹੈਂ,
ਵਿਪਤਾ ਚ ਪੈ ਗਿਆ ਯਾਰ। ਕੋਈ ਤੁਸੀਂ ਹੱਲ ਕਰੋ ਨਾ ਮੇਰਾ
ਹਨਾ।
ਅਸੀਂ ਕਾਹਦਾ ਹੱਲ ਕਰੀਏ?
ਨਾ, ਮਤਲਬ ਕੋਈ ਜੋੜ ਜਮਾ ਦੱਸ ਦਿਓ ਵੀ ਕਿੱਥੇ ਫਾਲਟ ਪੈ ਗਿਆ।
ਜੋੜ ਜਮਾ ਤਾਂ ਹੁਣ ਤੂੰ ਕੋਈ ਦੱਸ ਕਿੰਨਾ ਝੋਨਾ ਹੋਇਆ ਇੱਕ ਫੇਰ ਪਤਾ ਲੱਗੂ।
ਹੂੰ ਉਹ ਭਾਨੋ ਨੂੰ ਪੁੱਛ ਲਈ, ਭਾਨੋ ਨੂੰ ਕੁਸਾ
ਮਤਲਬ ਵੀ ਕਿੱਲੇ ਤੋਂ ਮਤਲਬ ਵੀ
ਉਹ ਨਾ ਖਾਈ ਜਾਂਦੀ ਹੋਵੇ ਬੰਤ।
ਕੀ ਦਾ?
ਪਚਾਸੀ ਹਜ਼ਾਰ ਰੁਪਏ ਦਾ ਹੋ ਗਿਆ ਕਿੱਲੇ ਤੋਂ, ਪੰਜ ਦਾ, ਅੱਸੀ ਤੇ ਪੰਜ ਦਾ,
ਅੱਸੀ ਦਾ, ਪਚਾਸੀ ਹਜ਼ਾਰ ਦਾ,
ਚੰਗਾ ਲਾਲਾਂ ਪੂੰਝ ਲਾ ਮਾੜੀਆਂ ਜੀਆਂ।
ਕਿੱਲੇ ਤੋਂ ਪਚਾਸੀ ਦਾ ਤੇ ਕਹਿ ਹੋ ਗਏ ਭਲਾ।
ਹਾਏ
ਤੇ ਪੰਦਰਾਂ ਹਜ਼ਾਰ ਕਿੱਲੇ ਮਗਰ ਬਚ ਗਿਆ, ਤੂੰ ਕਹਿੰਦਾ ਘਟ ਗਿਆ।
ਬਚਿਆ ਕਾਹਨੂੰ ਹੈ, ਡੱਕਾ ਨਹੀਂ ਬਚਿਆ।
ਲੈ ਇਹ ਕਹਿੰਦਾ ਪਚੱਤਰ ਨੂੰ ਬਾਹਰ ਲਿਆ, ਪਚਾਸੀ ਹਜ਼ਾਰ ਦਾ ਝੋਨਾ ਹੋ ਗਿਆ।
ਤੇ ਫਿਰ ਬਚ ਹੀ ਗਿਆ ਦਸ ਹਜ਼ਾਰ ਤੱਕ
ਦੋ
ਹਾਂ
ਕਿੱਲੇ ਮੰਗਰਾ।
ਪੰਦਰਾਂ ਹਜ਼ਾਰ ਸੋਲਾਂ ਦੀ ਮੋਟਰ ਦੀ ਤਾਰ ਪਾਤੀ ਭੈਣ ਦੇ ਲਾਨੇ ਦੀ।
ਫਿਰ ਨਾ ਪਾਉਂਦਾ ਸੀ ਤੇ ਆਖਿਆ ਸੀ
ਹਾਂ
ਉਹ ਗੱਲ ਤਾਂ ਸੁਣ ਮੇਰੀ,
ਤੈਨੂੰ।
ਹੂੰ
ਹੂੰ
ਮਤਲਬ ਵੀ ਝੋਨੇ ਦੀ ਲੇਬਰ ਵੀ ਬਹੁਤ ਬਣ ਗਈ ਯਾਰ, ਪੰਤਾਲੀ ਹਜ਼ਾਰ ਰੁਪਇਆ ਲੱਗ ਗਿਆ ਉੱਧਰ ਵੀ।
ਫਿਰ ਚੱਲ ਝੋਨੇ ਦੀ ਲੇਬਰ ਬਣ ਗਈ ਤੇ ਕਣਕ ਜਿਹੜੀ ਪੰਜਾਹ ਹਜ਼ਾਰ ਦੀ ਕਿੱਲੇ ਦੀ ਹੋਈ ਆ ਉਹ।
ਪਰ ਕਣਕ ਤਾਂ ਮੈਂ ਤੈਨੂੰ ਦੱਸਦਾ, ਇਹ ਤਾਂ ਮੈਂ ਐਂ ਗੱਲ ਸੀ, ਮਤਲਬ ਵੀ ਠੇਕੇ ਤੇ ਲਿਆ ਛੇ ਕਿੱਲੇ, ਮੈਂ ਚਾਅ ਚਾਅ ਚ ਕਣਕ ਖਾ ਗਿਆ ਪਹਿਲਾਂ ਹੀ ਲੈ ਕੇ ਰੁਪਈਏ ਬਾਣੀਆਂ ਸੇਠਾਂ ਤੋਂ।
ਹੂੰ ਹੂੰ
ਹੂੰ
ਅੱਛਾ।
ਭੈਣ ਦੇ ਲੱਕੜ ਦਾ ਇਹ ਕੀ ਗੱਲ ਬਣ ਗਈ, ਮਤਲਬ ਵੀ ਮੈਂ ਤਾਂ ਕੁਛ ਘਰ ਦਾ ਨਹੀਂ ਬਣਾਇਆ ਹੈ।
ਹੂੰ
ਬਸ ਐਂ ਤੈਨੂੰ ਪਤਾ ਕਰਦਾ ਤੇਰੇ ਵਾਂਗੂ ਐਸ਼ ਪ੍ਰਸਤੀ ਸੀ ਉੱਡ ਗਏ।
ਤੂੰ ਤੂੰ ਬੋਤਲ ਨਾਲ ਪੁੱਛ ਕੇ ਲੈਣਾ ਹੁੰਨਾ
ਭੈਣ ਦੇ ਲੱਕੜ ਦਾ ਬੰਤ ਦੇਖ ਸਾਡੇ ਵਾਲਾ ਜਮਾ ਟੌਰਾ ਛੱਡਿਆ ਹੈ।
ਹੈ ਓਏ? ਉਹ ਮਕਾਨ ਦੱਸਿਆ ਬੋਤਲ ਨਾਲ ਪੁੱਛ ਕੇ ਲੈਣਾ ਹੁੰਨਾ?
ਨਾ ਨਾ
ਲੈਂਦਾ ਗਿਰੀਆਂ ਲੈਂਦਾ।
ਬਸ ਉਹ ਗਿਰੀਆਂ ਨੇ ਮਾਂਜਿਆ
ਬਾਈ
ਹੂੰ
ਬੰਤਾ।
ਬੰਤ ਗੱਲ ਸੁਣ,
ਹੂੰ
ਹੂੰ
ਮਤਲਬ ਤੂੰ ਵੀ ਦੁਕਾਨਦਾਰੀ ਦੇਖ ਚਲਾਈ ਬੈ ਚੌਗਾ ਚੌਰਾ ਛੱਡ ਰੱਖਿਆ ਦੁਕਾਨ, ਦੁਕਾਨਦਾਰੀ ਭਲਾ ਹੁਣ ਆਪਾਂ ਛੱਡ ਦਿੱਤੀ ਸੱਚ ਹਨਾ ਬਈ।
ਚੌਰਾ ਨਹੀਂ ਹੈਗਾ, ਚੌਰਾ ਹੋਇਆ ਤੈਨੂੰ
ਦੁਕਾਨਦਾਰ ਤਾਂ ਛੱਡਤੀ, ਫਿਰ ਘਰੇ ਨਹੀਂ ਸਰਦਾ ਸੀ।
ਲੌੜਾ ਨਹੀਂ ਸਰਦਾ ਸੀ, ਵੇ ਖਾ ਗਿਆ ਵੇਚ ਕੇ ਸਾਰਾ ਕੁਛ,
ਲਾਹੌਰ ਹੁਣ ਘਰੇ ਕੀ ਖਾ ਗਿਆ?
ਸੰਦ ਖਾ ਕੇ ਵੇਚ ਕੇ।
ਕੱਲੀਆਂ ਐਨਕਾਂ ਰਹਿ ਗਈਆਂ ਪੱਲੇ।
ਅੱਛਾ
ਐਵੇਂ ਭੈਣ ਜਾਈ ਜਾਂਦਾ
ਇੱਕ ਆ
ਮੈਨੂੰ ਤਾਂ ਤੂੰ
ਗੁਰਦਿਆਲੇ ਤਾਂ।
ਖੁੰਡਾ ਖੂਨ
ਕਹੀ ਨਾ ਕਿ ਸੰਦ ਮੈਂ ਵੇਚ ਤੇ ਘਾਟਾ ਪੈ ਗਿਆ।
ਬਰੋ ਤਾਂ ਹੁਣ ਵੇਚਣੀ ਸੀ, ਆਪਾਂ ਦੁਕਾਨ ਬੰਦ ਕਰਤੀ।
ਇਹ ਕਹਿੰਦਾ ਕੱਲ ਮੈਂ ਕਈ ਪੱਲੇ ਦੇ ਹੁਣ।
ਉਹ ਐਵੇਂ ਭੈਣ ਜਾਈ ਜਾਂਦਾ ਡੱਕਿਆ।
ਖੁੰਡਾ ਖੁੰਡਾ ਕੱਲਾ ਕਰ ਗੱਲ ਸੁਣ ਮੇਰੀ,
ਹੂੰ
ਹਾਂ
ਇਹ ਵੀ ਮੇਲੇ ਤੋਂ ਚੱਕ ਲਿਆਇਆ, ਕਿਸੇ ਦਾ ਦੇ ਪੱਲੇ ਨਹੀਂ ਹੈ।
ਕਰਾ ਭੈਣ ਚੋਦ ਕਹਿੰਦਾ ਚੱਕ
ਅੱਛਾ
ਮੈਂ ਕਹਿੰਦਾ ਯਾਰ
ਲਿਆ, ਮਾਲਕ ਨੇ ਦੋ ਹਜ਼ਾਰ ਰੁਪਇਆ ਲਾਇਆ।
ਲਾਇਆ ਦੋ ਹਜ਼ਾਰ ਉੱਥੇ ਹੋਕਾ ਮਰਾਤਾ ਕੋ ਲੌਸਮੈਂਟ ਕਰਾਤੀ ਕਿ ਸਾਡਾ ਖੁੰਡਾ ਕੱਟਣਾ ਪੈ
ਹਾਂ ਹਾਂ ਮਰਾਤਾ ਹੋਕਾ।
ਉਹਦੇ ਕੁਰੰਗਾਈ ਦੇ
ਗਿਆ। ਮੈਂ
ਅੱਛਾ,
ਮੇਲੇ ਤੇ।
ਹਾਂ ਮੈਨੂੰ ਉਦੀ ਪਤਾ ਲੱਗ ਗਿਆ, ਮੈਂ ਕਿਹਾ ਬੰਤ ਕੋਲ ਆ ਸੋਨੇ ਰੰਗਾ ਖੁੰਡਾ।
ਐ ਮੇਰੇ ਕੱਲੇ ਕੋਲੇ ਕਿ ਵਾਧੂ ਬੰਦਿਆਂ ਕੋਲੇ ਯਾਰ।
ਹਾਂ ਪਤਾ ਹੁੰਦਾ ਆਪਦੇ ਬੰਦੇ ਦਾ।
ਤੇ ਫਿਰ ਇਹ ਖੁੰਡਾ ਮਛਲੀ ਤੂੰ ਲਿਆ ਕਿਵੇਂ, ਤੇਰਾ ਏਡਾ ਤਾਂ ਦਿਲ ਹੀ ਹੈ ਨਹੀਂ
ਹਾਂ ਕਿਉਂ ਦਿਲ ਕਿਉਂ ਅੱਗੇ ਤੂੰ ਦਬਾਉਣਾ ਮੈਨੂੰ ਚੀਜ਼?
ਨਵੇਂ ਕਬੀਲਦਾਰੀ ਉਹਦੇ ਕੋਲੇ ਆ
ਮੈਨੂੰ ਪਰ।
ਹਾਂ
ਫਿਰ।
ਹਾਂ ਇਹਦੇ ਕੋਲੇ ਪਾਵਰ ਹੀ ਨਹੀਂ ਹੈ।
ਦੋ ਹਜ਼ਾਰ ਰੁਪਇਆ ਲਾਇਆ ਮਾਲਕ ਨੇ।
ਹਾਂ ਪੈਲਸਣ ਆਉਂਦੀ ਹੋਗੀ, ਪੈਲਸਣ।
ਵਾਹ ਓਏ ਤੇਰੇ।
ਦੋ ਦੋ ਹਜ਼ਾਰ ਜਿੱਦਣ ਬੈਲਟ ਸੈੱਟ ਵੇਚਿਆ ਜਾਂ ਤਾਂ ਉਦੋਂ ਲਿਆ ਉਹ।
ਉਹ ਪੈਲਸਣ ਆਉਂਦੀ ਪ੍ਰਾਹੁਣਿਆ।
ਹਾਂ ਫਿਰ ਉਹਨੂੰ ਲਿਆ।
ਖੁੰਡਾ ਵੀ ਉਦੋਂ ਲਿਆ, ਐਨਕ ਵੀ ਇਹਦੇ ਉਦੋਂ ਬਾਅਦ ਲੱਗ ਗਈ ਮਤਲੀ ਜਦੋਂ
ਹੂੰ
ਉਹਦਾ ਨਿਗਾਹ ਤੇ ਅਸਰ ਪੈ ਗਿਆ।
ਉਹਦਾ ਫਿਰ ਉਹਨੇ ਵੈਲਡਿੰਗ ਦਾ ਕੰਮ ਕਰਦੇ ਸੀਗੇ, ਫਿਰ ਨਿਗਾਹ ਤਾਂ ਘਟਣੀ ਸੀ।
ਨਿਗਾਹ ਤੇ ਅਸਰ ਪੈ ਗਿਆ। ਮਤਲੀ ਮੈਂ ਇੱਕ ਦਿਨ ਮੈਂ ਬਾਗਾ ਟਰਾਲੀ ਦਾ ਡਾਲਾ ਜਾਂ ਲੋਟ ਕਰਦਾ, ਰੜਕ ਮੇਰੇ ਪੈਣ ਲੱਗੀ, ਐਨਕ ਮੇਰੇ ਲਵਾਤੀ ਭੈਣ ਚੋਤੀ ਸਾਰੇ ਕੰਮ।
ਮੈਂ ਕਹਦਾ ਲਵਾਤੀ ਆ ਪੰਗੇ ਲੈਂਦਾ ਸੀ।
ਨਾ ਜਾਂਦਾ ਉੱਥੇ।
ਮੈਂ ਤਾਂ ਆਖੇ ਆਖੇ ਭੈਣ ਦੇ ਯਾਰ ਦਾ ਕਹਿੰਦਾ ਲਾ ਦੇ ਬਈ, ਆਖੇ ਪੰਜ ਸੌ ਰੁਪਿਆ ਤੂੰ ਲੈ ਲਈ।
ਹਾਂ
ਮੈਂ ਕਿਹਾ ਚੱਲ ਬਣਦਾ ਪੰਜ।
ਹੂੰ
ਹੂੰ।
ਭੈਣ ਚੋਦ ਦੀ ਰੜਕ ਪੈਣ ਲੱਗੀ, ਉਦੋਂ ਦੀ ਮੇਰੇ ਐਨਕ ਲਵਾਤੀ ਇਹਨੇ।
ਉਥੋਂ ਮਾਰਦਾ ਧਰ ਕੇ ਪੰਜ ਸੌ ਵਾਲੀ ਭੈਣ
ਹਾਂ ਹਾਂ
ਨਹੀਂ ਸਾਡੇ ਤਾਂ ਗੁਰਦਿਆਲ ਮੰਨ ਲੈ ਵੀ ਐਨਕ ਲੱਗ ਗਈ, ਇਸ ਤਾਂ ਬਿਪਤਾ ਚ ਪੈ ਗਏ, ਤੇ ਤੂੰ ਵੰਡ ਪੰਗੇ ਕਿਉਂ ਲਈ ਜਾਂਦਾ?
ਚੋਦੀ ਦੋਨੇ।
ਵੀ ਵੰਡ ਚ ਐਨਕ ਲਾ ਰੱਖੀ
ਉਹ ਨਿਗਾਹ ਬਣਵਾਈ ਇਹਨੇ।
ਇਹ ਇੱਕ ਤਾਂ ਨਿਗਾਹ ਬਣਵਾਈ ਆ, ਇੱਕ ਜਦੋਂ ਬੁੜੀਆਂ ਨੂੰ ਅੱਖਾਂ ਮਾਰਦੇ ਆ ਨਾ, ਪਤਾ ਨਹੀਂ ਲੱਗਦਾ ਬੁੜੀਆਂ ਨੂੰ,
ਹੈ।
ਹਾਂ
ਇੱਕ ਇੱਕ ਤੂਤ ਮਾਰੀ ਜਾਂਦੀ ਹਨਾ,
ਫਿਰ ਛਿੱਤਰ ਨਹੀਂ ਪੈਂਦੇ,
ਹਾਂ
ਕੀ ਕੀ ਹੁਲੀਆ ਬਣਾਇਆ ਬੰਤ ਹਨਾ।
ਪਤਾ ਨਹੀਂ ਲੱਗਦਾ ਬੰਤ।
ਉਹ ਮੈਂ ਉਹੀ ਤਾਂ ਗੱਲ ਹੈ,
ਭੈਣ ਕੋ ਰੱਖ
ਉਹਦੇ ਦਾ ਨਸ਼ਾ ਚੰਗਾ ਆ ਗਿਆ।
ਤੂੰ ਬਹੁਤ ਸੋਹਣਾ ਲੱਗਦਾ ਹੈ।
ਹਾਲਾ ਟਾਠੀਆਂ ਦਾ ਨਾਲੇ ਹੋਰ
ਹੂੰ ਮੂੰਹ ਦੇਖ ਮੇਰੇ ਸਾਲਾ ਚਿਲਮ ਵਰਗਾ ਹੈ।
ਹਾਂ ਵੇ
ਹਾਲਾ ਕਿਲਮ
ਹੂੰ
ਲੈ ਪੀ ਪੀ ਦਾਰੂ ਵੇ ਕਿਵੇਂ ਉੱਤੇ ਡਿੱਗਦਾ।
ਦਾ ਨਾਲੇ ਹੋਰ ਬਣਿਆ ਤੂੰ ਹੈ
ਚੱਲ ਨਾਮ ਕੋਈ ਵਗ ਜਾ ਵਗ ਜਾ ਵਗ ਜਾ ਘਰ
ਹੂੰ ਤੂੰ ਵਗ ਜਾ ਘਰ ਨੂੰ, ਵਗ ਜਾ।
ਗੁਰਦਿਆਲ ਬਾਈ।
ਨੂੰ। ਹਾਂ ਛੱਡ ਕੇ ਮਾਂ ਚੜਦਾ
ਜਰਦਾ ਜਰਦਾ ਲਵਾ, ਜਰਦਾ ਲਵਾ।
ਹਾਂ ਕੰਮ ਰਹਿੰਦਾ ਸੀ।
ਲੈ
ਨਾ ਨਾ ਬਾਈ ਬੰਤ ਤੇਰੇ ਜੋਗਾ ਲਾਉਂਗਾ ਅੱਧਾ ਮਲਾ
ਹੂੰ
ਲੈ
ਮੈਂ ਕਹਦਾ ਮੈਂ ਲਾਉਣਾ ਨਹੀਂ ਕਰਨਾ ਨਹੀਂ।
ਪੂਰੀ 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 ਫੜਾ ਦੇ ਬਾਪੂ।
ਰੇਤਾ ਹੀ ਲਵਾ ਦੇ ਇਹਨੂੰ ਭੈਣ ਚੋਦ ਨੂੰ।
ਭੈਣ ਚੋਦ
ਹਾਂ
ਲੈ ਲੈ ਬੜਾ ਚੰਗਾ ਜਰਦਾ,
ਆ
ਨਾ ਨਾ
ਬੜਾ ਚੰਗਾ।
ਮਸਲ ਲੈਣ।
ਵੇਖੀ ਹੈ ਤਾਂ ਥੋੜਾ ਬਰੀਕ ਯਾਰ,
ਬਾਈ ਜਰ
ਹਾਂ
ਐਂ ਪਾ ਲਾ ਐਂ ਪਾ ਲਾ ਮੂੰਹ ਚ।
ਹੈਂ ਮੂੰਹ ਚ ਪਾਲਾ
ਹਾਂ ਇਹਨੂੰ ਪਤਾ ਹੀ ਨਹੀਂ ਲੱਗਣਾ, ਪਤਾ ਨਹੀਂ
ਹੂੰ
ਭੈਣ ਦੇ ਲਾਨੇ
ਹੈ ਤਾਂ ਬਰੀਕ ਜਾਂ ਕੋਈ ਨਹੀਂ। ਹਾਂ ਬੜਾ ਚੰਗਾ ਯਾਰ ਦਾ ਮੋਰ ਛਾਪਾ।
ਦੇ ਦੇ। ਹੂੰ ਹਾਂ
ਭੈਣ ਦੇ ਲੱਕੜ ਦੇ ਕਲੀ ਫੜਾਤੀ ਕੱਲੀ
ਉਹ ਜਰਦਾ ਸੀ।
ਉਹ ਕਲੀ ਨਹੀਂ ਹੈਗੀ ਜਰਦਾ ਸੀ।
ਹਾਲਾ ਜਰਦੇ ਤਾਂ ਨਾਲੇ
ਓਏ ਤੂੰ ਵਗ ਜਾ ਯਾਰ, ਮੈਂ ਤੈਨੂੰ ਇਹ ਜਿਹਾ ਮੋਰ।
ਬੰਤ ਬਾਈ ਮੈਨੂੰ ਨਾ ਤੇਰਾ ਬਾਹਲਾ ਮੋਹ ਆਉਂਦਾ ਯਾਰ,
ਹਾਂ
ਐਸੇ ਵੇਲੇ ਆਂਦਾ।
ਹਾਂ ਪੀ ਕੇ ਆਉਂਦਾ। ਹਾਂ
ਮਤਲਬ ਵੀ ਘਾਟਾ ਪੈ ਗਿਆ ਆਪਣੇ ਭਾਈਆਂ ਨੂੰ ਬਿਜ਼ਨਸ 'ਚ,
ਹੂੰ
ਹਾਂ
ਕੋਈ ਵੱਡਾ ਕੰਮ ਨਾ ਤੋੜ ਲਈਏ।
ਹਾਂ ਤੇਰੇ ਲੱਛਣ
ਮਸ਼ੀਨ ਲੈ ਲੈ ਮਸ਼ੀਨ ਵੱਡੀ,
ਮਨ ਗੱਲ ਹੁਣ ਬੰਤ ਓਏ, ਮੈਂ ਗਿਆ ਜਾਣੋ ਦੀ ਮੰਡੀ, ਅਖੇ ਲਾਉਣ ਦਿੰਦੇ ਆ ਮੈਸਾਂ ਤੇ ਚਾਰ ਲੱਖ ਪੰਜ ਦਾ।
ਕੰਪੈਨ ਲੈ ਲਈਏ। ਹੂੰ ਹੂੰ ਅੱਛਾ
ਮੈਂ ਤਾਂ ਕਹਿੰਦਾ ਸਾਂਝਾ ਕਰਾ ਲਈ ਆਪਾਂ ਦੋਨੇ ਰਲ ਕੇ।
ਨਾ ਮੈਂ ਤਾਂ ਨਹੀਂ ਭਰਾ ਤੇਰੇ ਨਾਲ ਪੰਗਾ, ਤੇਰਾ ਕਿੱਦਾਂ ਡੱਕ ਕਿੱਥੇ ਪਈ।
ਇੱਕ ਕੱਟਾ ਜਿਹਾ ਸਾਡੇ ਆ ਉਹ ਵੀ ਲੈ ਜੀ।
ਨਾ ਨਾ ਕਿਸ਼ਤਾ ਨਗਦ ਭਰਾਂਗੇ ਆਪਾਂ।
ਹੂੰ ਹਾਂ
ਇੱਕ ਮੈਸਾ ਹੱਡਲ ਜੀ ਦੇ ਲੈ ਗਏ ਭੈਣ ਦੀ ਲੰਨ ਲਵੇ ਚਾਰ ਲੱਖ ਰੁਪਏ ਹੈ।
ਹਾਂ ਕੱਟਿਆ ਐ ਵੀ ਦੇਣੀ ਆਇਆ ਤਾਂ
ਦੇਖ ਲੈ ਫਕਰਾ ਲੈ ਜੇ ਤੇਰੇ ਲੋਟ ਆਉਂਦਾ।
ਤੂੰ ਮਤਲਬ ਆਪਾਂ ਮੈਸਾਂ ਦਾ ਘਾਟਾ ਪਊ ਆਪਾਂ ਨੂੰ।
ਕਿਉਂ
ਨਹੀਂ ਪੈਂਦਾ।
ਉਹ ਵਾਹਵਾ ਦੇਖਦੇ ਆ ਯਾਰ, ਦੇਖਦੇ ਆ ਪਹਿਲਾਂ ਗੁਰਦਿਆਲ
ਤੇ ਆਪਾਂ ਬੰਨ ਲਾਂ ਗੁਰਦਿਆਲ ਦੇ ਖੜੀਆਂ ਦੋ ਮੈਸਾਂ ਇਹਦੀਆਂ ਲੈ ਆਵਾਂਗੇ,
ਹਾਂ ਦੋ ਸਾਡੇ ਖੜੀਆਂ,
ਆਪਾਂ ਲਿਆਵਾਂਗੇ
ਦੋ ਆਪਣੇ ਹੈਗੀਆਂ।
ਇੱਕ ਕੱਟਾ।
ਫਿਰ ਆਪਾਂ ਸਾਂਝਾ ਕੰਮ ਕਰੀਏ
ਹਾਂ
ਹਾਂ
ਤਿੰਨੇ ਜਣੇ ਰਲ ਕੇ।
ਤਿੰਨੇ।
ਗਾਂ ਨਾ ਗੱਲ ਕਰਦੀ ਬਈ,
ਹਾਂ
ਨਾ ਨਾ ਦਾਰੂ ਤੈਨੂੰ ਬਹਾਨਾ ਮਿਲ ਜੂ, ਨਾ ਤੈਨੂੰ ਦਾਰੂ ਪੀਣ ਦਾ।
ਹਾਂ
ਮਤਲੀ ਹੌਲੀ ਬੋਲ, ਕਈ ਵਾਰੀ ਸੁਣ ਲੈਂਦਾ ਕੋਈ, ਕੰਨਾਂ ਦੇ ਕੰਧਾਂ ਦੇ ਕੰਨ ਹੁੰਦੇ ਆ ਬਾਪੂ।
ਹਾਂ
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 ਇਹ ਗੱਲ ਕਹਿਣਾ ਮੈਂ ਆਪਾਂ ਜੇ ਮਤਲੀ ਬਈ ਤੇਰਾ ਆਧਾਰ ਕਾਰਡ ਹੈ ਬੰਤ ਬਈ,
ਗੋਹਾ ਸਿੱਟਣ ਤੇ ਤੂੰ ਰੱਖੀ ਨਹੀਂ ਅੜ ਗਿਆ।
ਹਾਂ
ਤੇਰਾ ਗੁਰਦਿਆਲ?
ਮੇਰਾ ਤਾਂ ਹੈ ਹੀ ਨਹੀਂ, ਬਣਾਇਆ ਹੀ ਨਹੀਂ ਗਵਰਨਮੈਂਟ ਨੇ।
ਫਿਰ ਮੇਰਾ ਵੀ ਨਹੀਂ ਬਣਿਆ ਬਈ, ਤੇਰੇ ਨਾਂ ਤੇ ਕਰਾ ਲਈਏ ਯਾਰ।
ਮੈਂ ਨਹੀਂ ਫਿਰ ਕਰਾਉਂਦਾ।
ਹਾਂ, ਕੁਛ ਨਹੀਂ ਹੁੰਦਾ ਬਈ ਯਾਰ।
ਨਾ ਨਾ ਬਾਈ,
ਤੁਹਾਡਾ ਕੀ ਡੱਕੇ ਨਸ਼ੇ ਟੱਪ ਅਗਲੇ
ਨਹੀਂ ਨਹੀਂ ਨਹੀਂ,
ਗੱਲ ਸੁਣ ਮੇਰੀ ਬੰਤ।
ਮੈਨੂੰ ਖਿੱਚੀ ਫਿਰੇ। ਹੂੰ।
ਹਾਂ ਭਾਈਆਂ ਫੇਰ ਵੀ।
ਬਾਈ, ਇੱਜ਼ਤ ਮਾਨ ਵੀ ਹੁੰਦਾ ਹੀ ਹੈ
ਹਾਂ,
ਹਾਂ ਹਾਂ।
ਫਿਰ, ਮਤਲਬ ਵੀ ਤੂੰ ਛੋਟਾ ਮੈਂ ਵੱਡਾ ਬਾਈ ਹੈ,
ਭਾਈਆਂ ਜਾਇਦਾ। ਹਾਂ,
ਹੂੰ।
ਕਰ ਲੈ, ਮੰਨ ਗਿਆ ਗੱਲ ਮੈਂ।
ਨਾ ਮੈਂ ਨਹੀਂ ਭਰਾਵਾ ਆਧਾਰ ਕਾਰਡ ਦਿੰਦਾ।
ਹੈਂ ਗੁਰਦਿਆਲ?
ਐਂ ਕਰੀ, ਇਹ ਜਦੋਂ ਪਿਆ ਹੋਇਆ ਤੁਹਾਡੇ ਨਾਲ ਚੋਰੋਂ ਚੱਕ ਲਈ, ਆਪਾਂ ਚੱਲਾਂਗੇ।
ਹੂੰ? ਫਿਰ ਸਾਲਿਆ ਦੁੱਖਾ ਲੱਗੂ ਇਹਦਾ ਕੰਜਰ ਦਿਆ ਹੈਗਾ।
ਤੂੰ ਤੱਕ ਦੀ ਧੋ ਕੇ ਜੇ
ਹੋਰੋਂ ਕਰ ਬੰਤ, ਇਹ ਫੇਲ ਆ ਸਕੀਮ, ਕੋਈ ਹੋਰ ਸਕੀਮ ਲਾ ਯਾਰ।
ਹੂੰ। ਅੱਛਾ, ਹੋਰ ਸਕੀਮ ਕੀ ਲੱਗੇ?
ਕੋਈ ਲਾ ਲਾ, ਮਤਲਬ ਬਈ ਕੋਈ ਪੰਜ ਚਾਰ ਲੱਖ ਰੁਪਈਆ ਬਣ ਜਾਏ ਤੇ ਮੰਨ ਲਾ ਘਰ ਦਾ ਆਪਣਾ ਬਾਜਾ ਬੱਗੀ ਜਾਊ ਦੋ ਤਿੰਨ ਸਾਲ, ਉਦੋਂ ਬਾਅਦ ਕੋਈ ਹੋਰ ਵਿਆਹ ਤੇ ਖੇਡਾਂਗੇ।
ਅੱਛਾ। ਹੂੰ ਹੂੰ।
ਹੈਂ ਹੈ ਕੋਈ ਤਾਂ ਬਹਾਨੇ ਤਾਂ ਦੋ ਕਿੱਲੇ ਔਰ ਕੀ ਬਚਨ ਕੇ।
ਬਾਹਾਂ ਦੇ ਕਹਿ ਕੇ ਲਿਆ। ਲਿਮਟ ਕਰਾ ਲਓ ਲਿਮਟ,
ਨਾ ਨਾ ਬਾਈ,
ਉਹ ਪਹਿਲਾਂ ਹੀ ਕਰਾਈ ਬੈਠਾ ਹੈ।
ਪਹਿਲਾਂ ਕਰਾ ਲਈ ਬਾਈ, ਅੱਗੇ ਨਹੀਂ ਪਰ ਅਸੀਂ ਮੁੱਕਰ ਗਏ ਬਾਈ, ਬਹਾਨ ਤੇ ਆਰਡਰ ਕਰ ਦੇਣਗੇ, ਤੈਨੂੰ ਕਹਿਤੀ ਗੱਲ ਮੈਂ।
ਹਾਂ, ਹੋਰ ਪਹਿਲਾਂ ਹੀ ਪਲੇਜ ਹੋਏ ਪਏ ਆ।
ਫੇਰ ਨੀ ਕਾਮਯਾਬ ਹੁੰਦੇ ਤੁਸੀਂ।
ਪਲੱਜ ਬਾਈ ਪਲੱਜ, ਕੁੜਕੀ ਕਰਤੀ ਕੁੜਕੀ।
ਹਾਂ, ਮੈਂ ਤਾਂ ਕਹਿੰਦਾ ਐਂ ਕਹਿ ਦਈਏ ਸਾਨੂੰ ਕੰਮ ਸੌਖਾ ਹੈ, ਇੱਕ ਲੈ ਲੈ ਬੋਰੀ।
ਹਾਂ ਹੂੰ, ਇਹ ਪੁੱਛਦੇ ਆ ਹੈ ਬਾਈ, ਖੱਦਰ ਦੀ ਬੋਰੀ ਹੈ ਘਰੇ ਆਪਣੇ?
ਹੈਂ? ਨਾ ਬਾਈ, ਹੈ ਨਹੀਂ ਬੰਤ।
ਫਿਰ ਉਹ ਲੈ ਵੀ ਦਸ ਕੁ ਰੁਪਈਆਂ ਦੀ ਆਊਗੀ,
ਇਹ ਤਾਂ ਜਾਨੋ ਦੀ ਮੈਂ ਕਣਕ ਲੈਣ ਵਗ ਗਿਆ, ਉਹ ਕਹਿੰਦੇ ਸਾਡੀ ਬੋਰੀ ਮੋੜਦੀ ਕਹਿੰਦੇ, ਮੈਂ ਤਾਂ ਬਈ ਮੋੜਤੀ, ਆਪਾਂ ਨੂੰ ਨਹੀਂ
ਅੱਛਾ, ਚਲ ਕੋਈ ਨੀ,
ਕੋਈ
ਹੈ
ਸੇਠਾਂ ਦੇ ਲਿਆ ਦਿਆਂਗੇ,
ਲੈ ਲਾਂਗੇ।
ਨਾ
ਲੈ ਲਾਂਗੇ,
ਇੱਕ ਗਈ ਕਹਾਣੀ ਕਢਾਈ ਆ, ਕਹਾਣੀ ਕਢਾਈ ਆ।
ਬੋਰੀ ਨੂੰ ਕੀ ਕਰਾਉਣਾ ਨਾ ਨਾ ਸਰੋਂ ਹੀ ਨਹੀਂ ਬੀਜੀ ਬੰਤ।
ਚਾ ਬੰਤ ਮੁੱਲ ਲਿਆਈ ਯਾਰ ਵਧੀਆ,
ਹੈਂ ਬੰਤ
ਕੋਈ ਨੀ ਲਿਆ ਦਿਆਂਗੇ ਇਹਨੂੰ। ਹੂੰ।
ਬਸ ਉਹ ਕੰਮ ਠੀਕ ਆ।
ਬਾਈ, ਬਾਈ ਮੋਹ ਬੜਾ ਹੁੰਦਾ ਤੇਰਾ।
ਹੂੰ,
ਹਾਂ, ਪੀ ਕੇ ਆਉਂਦਾ ਮੋਹ ਦੇਣੇ ਤਾਂ ਯਾਦ ਨਹੀਂ ਆਉਂਦਾ।
ਨਾ ਨਾ ਬੰਤ, ਐ ਕਰ ਇੱਕ ਬੁੱਗੀ ਦੇ ਬਾਈ।
ਹੂੰ ਹੂੰ।
ਐਂ ਗਾਲਾਂ ਕੰਮ
ਸਾਲਾ ਬੁੱਗੀ ਦਾ ਮੈਂ ਖੁੰਡਾ ਮਾਰੂ।
ਤੂੰ ਉਹ ਗੱਲ ਕਰਦਾ
ਲਾ ਦੂ ਢੇਰ
ਗੱਲ ਕਰਦਾ ਮੈਂ ਭੈਣ ਹੀ ਆਈ ਜੰਨਾ।
ਮਤਲੀ ਮਤਲੀ ਮੋਹ ਮੋਹ ਬੜਾ ਹੁੰਦਾ ਬੰਤ।
ਸਾਲਾ ਮੋ ਚੱਲ ਗਿਆ ਗੁਰਦਿਆਲ ਯਾਰ, ਐ ਮੈਂ ਡੱਕਿਆ ਮਰੀ ਜਾਂਦਾ ਭਕਾਈ।
ਮਾਇਆ ਬੰਤ ਯਾਰ, ਇਹ ਨੀ ਲੋਟ ਆਉਂਦਾ।
ਨਾ
ਚੰਗਾ ਸੌਂ ਜਾ,
ਘਰ ਨੂੰ ਨਹੀਂ ਜਾਣਾ?
ਗੱਲ ਮ- ਚੱਲਾਂਗੇ ਬਾਈ।
ਆਏ
ਖੜਾ ਹੋ ਫਿਰ।
ਹਾਂ ਚੱਲ, ਮਤਲਬ ਵੀ ਆਪਾਂ ਨੂੰ ਐਂ
ਖੜਾ ਹੋ, ਚੱਲ ਗਈ। ਵੇਖ ਕਿਵੇਂ ਲਾਲਾਂ ਸਿੱਟਦਾ ਵੇ।
ਹੂੰ
ਇੱਕ ਗੱਲ ਹੋਰ ਹੈ, ਸੂਬੇ ਕਾ ਭੂਰੂ ਕੁੱਤਾ ਬੜਾ ਖਤਰਨਾਕ ਹੈ ਬਾਈ।
ਹੂੰ।
ਆ ਜਾ,
ਉਹ ਕੋਈ ਨੀ ਆਇਆ ਸਾਲਾ ਕੁੱਤੇ ਦਾ।
ਕਈ ਬਾਈ, ਮੈਂ ਤਾਂ ਮੂਹਰੇ ਨਹੀਂ ਲੱਗਦਾ ਬਾਈ ਗੁਰਦਿਆਲ।
ਹੂੰ।
ਉਹ ਬੰਤ ਕੋਲੇ ਖੁੰਡਾ ਘੁਮਾ ਕੇ ਮਾਰੂਗਾ।
ਹਾਂ।
ਬੰਤ ਨਿਗਾਹ ਰੱਖੀ, ਕਈ ਵਾਰੀ ਲੱਤ ਨੂੰ ਦੰਦੀ ਮਾਰ ਜੇ, ਬੱਤੀ ਦਾ ਨੀ ਕੁਛ ਬਾਈ।
ਹੂੰ।
ਟੀ ਤਿੰਨ ਟੀਕੇ ਗੁਰਦਿਆਲ ਲੱਗਦੇ ਆ, ਮੁੜ ਕੇ ਬੰਦੇ ਨੂੰ ਫਲਾਵਟ ਹੋ ਜਾਂਦੀ ਹੈ,
ਕੋਈ ਨੀ ਕੋਈ ਨੀ, ਮੇਰੀ ਨਿਗਾਹ ਹੀ ਹੈ।
ਹਾਂ
ਕਾਹਦੀ ਫਰਾਵਟ ਨਹੀਂ ਦਾ ਸਾਲਾ ਫਰਾਵਟ ਦਾ।
ਲੈ ਸਰੀਰ ਭਾਰੀ ਹੋ ਜਾਂਦਾ, ਗਰਮ ਹੁੰਦਾ।
ਚੱਲ ਲੋਟ ਤੇਰਾ ਹੋ ਜੂਗਾ।
ਤੇ ਤੇਰਾ ਸਰੀਰ ਭਾਰੀ ਆ, ਤੂੰ ਨਾ ਲਵਾਈ।
ਮੈਂ ਤਾਂ ਬੁੰਡ ਨਹੀਂ ਮਾਰਦਾ ਇਹ ਜਿਹੇ ਕੰਮ ਦੀ ਗੱਲ
ਹਾਂ ਹਾਂ, ਨਾ ਪਹਿਲੇ ਹੀ ਤੇਰਾ ਤਾਂ ਸਰੀਰ ਭਾਰੀ ਆ, ਨਾ ਜਾਣੀ ਤੈਨੂੰ ਔਖਾ ਹੋ ਜੂ।
ਹੈ ਬੰਤ ਓਏ।
ਹਾਂ।
ਵੀ ਜਾਨੋ ਦੀ ਇੱਕ ਗੱਲ ਹੋਰ ਸੀ ਯਾਰ, ਇਹ ਆਪਣੇ ਕੁੱਤੇ ਦਾ ਟੀਕਾ ਲੱਗਿਆ, ਕਹਿੰਦੇ ਸਰੀਰ ਭਾਰੀ ਹੋ ਜਾਂਦਾ।
ਹੂੰ।
ਤੂੰ ਕਰੋਨਾ ਵਾਲਾ ਟੀਕਾ ਲਵਾਇਆ ਭਲਾ?
ਨਾ।
ਹੈ?
ਨਾ।
ਬੰਤ ਕਰਜ਼ਾਲ ਤੂੰ ਲਵਾਇਆ?
ਨਾ, ਮੈਂ ਵੀ ਲਵਾਇਆ, ਮੈਂ ਕਾਰਡ ਹੀ ਨਹੀਂ ਮੈਂ ਲਵਾਇਆ ਨਹੀਂ।
ਹਾਂ।
ਲਵਾਇਆ ਮੰਮੀ ਨੀ। ਇਹ ਬੰਤ ਗੱਲ ਜੀ ਸੁਣੀ ਆ, ਜਿਹਦੇ ਕਰੋਨਾ ਦੇ ਟੀਕੇ ਲੱਗੇ ਆ, ਮਤਲਬ ਵੀ ਉਹ ਤਾਂ ਬੰਦਾ ਅਟੈਕ ਫੜ ਜਾਂਦਾ ਯਾਰ।
ਹੂੰ ਕਹਿੰਦੇ ਆ ਭਾਈ, ਗੱਲ ਤਾਂ ਸੁਣੀ ਆ ਮੈਂ ਵੀ।
ਹੈ ਇਹ ਗੱਲ
ਐਂ ਕਰੀ, ਪਿੰਡ 'ਚ ਪਿੰਡ 'ਚ ਨਿਗਾਹ ਰੱਖੀ,
ਹਾਂ।
ਇਹ ਹੈ ਬੰਤ ਓਏ
ਟੈਕ ਵਾਲੇ ਫੜਨਗੇ, ਫਿਰ ਆਪਾਂ ਲੋਨ ਕਰਾ ਲਾਂਗੇ ਉਹਨਾਂ ਦੇ ਕਾਰਡ।
ਹਾਂ, ਉਹ ਕਰਦਿਆਲ
ਗੁਰਦਿਆਲ,
ਹੂੰ।
ਇਹਦੇ ਨਾਲ ਲਵਾ ਲਈਏ ਪਰੇ ਜੂਰ ਵੱਢਿਆ।
ਬੰਤ ਇਹ ਤਾਂ ਗੱਲ ਐ ਫਿਰ ਮੰਨ ਵੀ ਵੀ ਇਹ ਤਾਂ ਸਾਰੇ ਪਿੰਡ ਨੇ ਲਵਾਇਆ, ਪਤਨੇ ਮਲਾਂਗੀ ਰਹਿ ਗਏ ਉਹ।
ਹੂੰ ਹਾਂ ਹਾਂ, ਬਸ ਆ।
ਚੰਗਾ ਬੰਤ, ਮੈਂ ਤਾਂ ਚੱਲਦਾ ਬਾਈ ਯਾਰ,
ਫਿਰ ਫਿਰ ਤਾਂ ਮਤਲਬ
ਚੰਗਾ, ਠੀਕ ਆ, ਚੰਗਾ
ਨਹੀਂ ਤੜਕੇ ਟੱਕਰਾਂਗੇ।
ਚੰਗਾ ਗੱਲ ਗੁਰਦਿਆਲ ਓਏ
ਆ ਜੀ ਟੋਬੇ ਤੇ ਮਹਿੰਗਾ ਲੈ ਕੇ ਓਏ।
ਚੰਗਾ।
ਬਾਈ, ਤੜਕੇ ਭਰਾ ਨਸ਼ਾ ਲਿਆਈ ਚੰਗਾ।
ਚੰਗਾ ਚੰਗਾ ਚੰਗਾ।
ਓਏ ਆ ਜਾ ਸਾਲਾ ਨਸ਼ੇ ਦਾ।
ਹੈਂ ਚੱਲ ਬਈ ਤੇਰੇ ਤੇ ਮਾਣ ਬਾਲਾ ਮੈਨੂੰ।
ਹਾਂ, ਨਸ਼ੇ ਤੋਂ ਬਿਨਾ ਕੋਈ ਕੰਮ ਹੀ ਨਹੀਂ।
ਤੂੰ ਤਾਂ ਬੰਤ ਕੈਪਸੂਲ ਹੀ ਖਾਨਾ ਫਿਰ ਹਨਾ?
ਕਿਹੜਾ ਭੈਣ ਚੋਦ ਕਹਿੰਦਾ ਹੈ?
ਉਹ ਮੈਂ ਤਾਂ ਮਤਲੀ ਗੱਲ ਕਰਦਾ।
ਕਾਹਦੀ ਗੱਲ ਕਰਦਾ ਹੈ?
ਹਾਂ ਖਾਨਾ ਜਦੋਂ ਸ਼ੱਕ ਕੀ ਹੈ ਚੀਜ਼ ਚ।
ਸਾਲਾ ਕੈਪਸੂਲਾਂ ਦਾ। ਹਾਂ, ਐਵੇਂ ਭੈਣ ਜਾਈ ਨਾ। ਤੂੰ ਦੇਖਿਆ ਮੈਨੂੰ ਖਾਂਦੇ ਨੂੰ?
ਮੈਂ ਦੇਖਿਆ, ਮੈਨੂੰ ਸੂਬੇ ਨੇ ਦੱਸਿਆ।
ਕਿਹੜਾ ਸੂਬਾ?
ਸੂਬਾ ਤੀਰੀ ਕਾ।
ਆ ਟੀਵੀ ਐਵੇਂ ਲੋਕ ਭੈਣ ਜਾਂਦੇ ਆ।
ਹਾਂ ਮੈਨੂੰ ਪਤਾ ਯਾਰ।
ਹਾਂ,
ਦੋ ਖਾਨਾ ਤੇ ਇੱਕ ਬਈ
ਮੈਨੂੰ ਲੱਗਦਾ ਮੈਥੋਂ ਯਾਰ ਤੂੰ ਖੁੰਡੇ ਖਾਏਂਗਾ।
ਖਾਨਾ ਚ ਕੀ ਸ਼ੱਕ ਹੈ ਭੈਣ ਦੀ ਫੁੱਦੀ।
ਹਾਂ, ਖਾਨਾ ਜਦੋਂ ਮੈਂ ਖਾਂਦੇ ਨਹੀਂ ਆਏ, ਕਿਵੇਂ ਕਹਿ ਦਿਆਂ ਵੀ ਖਾਣਾ?
ਖਾਨਾ ਆਪ ਦੇ ਖਾਨਾ ਤੂੰ ਆਪਾਂ ਹੈਂ ਕਦੇ ਕਦੇ ਮੰਨ ਲੈ।
ਹਾਂ, ਕਦੇ ਕਦੇ ਐਵੇਂ ਲੋਕ ਭੈਣ ਜਾਂਦੇ ਆ।
ਆ ਆਪਾਂ ਬਈ ਨਾ ਤਾਂ ਕਦੇ ਨਸ਼ਾ ਕਰਿਆ ਦੇ, ਨਾ ਕਦੇ ਮੂੰਹ ਤੇ ਧਰਿਆ, ਬਸ ਐਸ਼ ਪ੍ਰਸਤੀ ਤੇ ਹੋ ਗਏ ਬਾਈ।
ਹੂੰ ਅੱਛਾ। ਹਾਂ ਹਾਂ, ਹੁਣ ਹੁਣ ਕਿਹੜਾ ਤੇਰਾ ਕੋਈ ਨਸ਼ਾ ਕਰਿਆ?
ਮਤਲਬ ਆਪਣੀ ਜ਼ਮੀਨ ਪੂਰੀ ਬੰਦੇ ਚ ਆ ਗਈ ਕਿ ਵਾਧੇ ਘਾਟੇ ਚ ਹੈਂ?
ਹਾਂ ਹਾਂ, ਪੂਰੀ ਆ, ਪੂਰੀ ਆ, ਪੂਰੀ ਆ। ਤੂੰ ਮੂਹਰੇ ਤਾਂ ਸੀ ਵੱਡਾ।
ਹਾਂ ਇਹ ਤਾਂ ਗੱਲ ਠੀਕ ਹੈ ਤੇਰੀ ਹਨਾ।
ਹਾਂ।
ਜੇ ਬੰਤ ਹੋਰੋਂ ਕਰੀਏ ਮੋਟਰ ਵਾਲਾ ਕੋਠਾ ਮਤਲੀ ਆਪਾਂ ਚੱਕ ਕੇ ਪਰਲੇ ਖੁੰਝੇ ਤੇ ਨਾ ਧਰ ਆਈਏ ਹੁਣ।
ਹੂੰ ਹੂੰ ਖੁੰਝਾ ਕਿਵੇਂ ਚੱਕਿਆ ਜਾਊ ਸਾਲਾ?
ਬ- ਨਾ ਨਾ ਉਹ ਗੱਲ
ਤੂੰ ਆਇਆ ਯਾਰ, ਚੱਲ ਕੇ ਪਰੇ, ਪਕਾਈ ਨਾ ਮਾਰ
ਕੋਠੇ ਤੇ ਗੱਲ ਕਰਦਾ।
ਸਾਲਾ ਕੋਠੇ ਦਾ।
ਆ ਗਿਆ ਘਰੇ ਤਾਂ ਹੁਣ ਡੀਕੀ ਜਾਂਦੇ ਆ।
ਹਾਂ ਹਾਂ, ਤੈਨੂੰ ਡਿੱਕੀ ਜਾਂਦੇ ਆ।
ਚੱਲ ਬਸ।